ਇਹ ਅੰਬਾਲੇ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਤੇ ਹੀ ਰਹਿੰਦਾ ਸੀ। ਉਹਦੇ ਚੋਂ, ਕੂੜੇ ਚੋਂ, ਲਿਫਾਫਿਆਂ ਚੋਂ ਗੰਦ ਮੰਦ ਕੱਢ ਕੇ ਖਾਂਦਾ ਸੀ।
ਉੱਥੇ ਹੀ ਸੂਰ, ਉੱਥੇ ਹੀ ਮਤਲਬ ਕਿ ਗਊਆਂ, ਕੁੱਤੇ ਖਾ ਰਹੇ ਨੇ ਤੇ ਉੱਥੇ ਨਾਲ ਹੀ ਉਹਨਾਂ ਦਾ ਨਾਲ ਹੀ ਬੈਠੇ ਖਾਂਦਾ ਹੁੰਦਾ।
ਪਾਣੀ ਵੀ ਨਾਲੀ ਚੋਂ ਪੀਂਦਾ ਤਾ, ਕੋਈ ਪਾਣੀ ਪੁਲਿਸ ਵਾਲੇ ਦਿੰਦੇ ਤੇ ਰੋਟੀ ਲੈ ਕੇ ਉਹ ਗੇਰ ਦਿੰਦਾ ਤਾ।
ਆਪਣਾ ਐਡਰੈਸ, ਆਪਣਾ ਘਰ ਪਰਿਵਾਰ, ਆਪਣੇ ਮਾਂ-ਬਾਪ ਦਾ ਨਾਮ ਅਜੇ ਕੁਝ ਵੀ ਨਹੀਂ ਦੱਸ ਰਿਹਾ। ਅਮਨਦੀਪ ਵੀਰੇ ਨੂੰ ਵੀ ਅਸੀਂ ਅੰਬਾਲੇ ਤੋਂ ਵੀਰ ਹੋਣੀ ਲੈ ਕੇ ਆਏ, ਜਦੋਂ ਅਸੀਂ ਗਏ ਸੀ ਉੱਥੋਂ ਨਾਲ ਜਾ ਕੇ। ਇਹਦੇ ਵੀ ਜ਼ਿੰਦਗੀ 'ਚ ਕੁਛ ਐਸੇ ਹਾਲਾਤ ਬਣੇ ਸੀ, ਮੰਮੀ ਪਾਪਾ ਦੀ ਡੈਥ ਹੋ ਗਈ, ਭੈਣ ਵਿਆਹੀ ਗਈ, ਘਰ 'ਚ ਇਕੱਲਾ ਰਹਿ ਗਿਆ ਔਰ ਘਰ ਦੇ ਹਾਲਾਤ ਅਸੀਂ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦੇ ਕੀ ਹੋ ਗਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦਾ ਘਰ ਪਰਿਵਾਰ ਮਿਲ ਜਾਵੇ। ਔਰ ਅਮਨਦੀਪ ਦੇ ਵੀ ਜੇ ਕੋਈ ਰਿਸ਼ਤੇਦਾਰ, ਮਾਮੇ, ਮਾਸੀਆਂ, ਭੂਆ, ਚਾਚੇ, ਤਾਏ, ਕੋਈ ਤਾਂ ਆ ਕੇ ਮਿਲ ਕੇ ਜਾਓ ਭਾਈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਦਾ ਚਿਹਰਾ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਦੇਖਿਓ ਔਰ ਦੂਸਰੀ ਵੀਡੀਓ ਵੀ ਅਸੀਂ ਅਟੈਚ ਕੀਤੀ ਜਦੋਂ ਇਹ ਵੀਰ ਆਇਆ ਸੀ, ਉਹਨੂੰ ਵੀ ਕੰਪੇਅਰ ਕਰਕੇ ਦੇਖਿਓ ਇਹਦੇ ਨਾਲ ਕਿਹੜੀ ਹਾਲਤ ਦੇ ਵਿੱਚ ਸੀ ਇਹ ਵੀਰ। ਇਹ ਆਪਣਾ ਨਾਮ ਅਮਿਤ ਦੱਸਦਾ ਵਾ ਔਰ ਆਪਣਾ ਐਡਰੈਸ, ਆਪਣਾ ਘਰ ਪਰਿਵਾਰ, ਆਪਣੇ ਮਾਂ-ਬਾਪ ਦਾ ਨਾਮ ਅਜੇ ਕੁਝ ਵੀ ਨਹੀਂ ਦੱਸ ਰਿਹਾ। ਦੱਤ ਸਾਹਿਬ ਸਾਡੇ ਕੋਸ਼ਿਸ਼ ਕਰ ਰਹੇ ਨੇ ਕਿਉਂਕਿ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ waheguru ਵੱਲੋਂ। ਇਹ ਜਿੰਨੇ ਵੀ ਅਨਨੋਨ ਮੈਂਬਰ ਨੇ ਸਾਡੇ, ਉਹਨਾਂ ਦੇ ਘਰ ਲੱਭਣ ਵਿੱਚ, ਉਹਨਾਂ ਦੇ ਐਡਰੈਸ ਲੱਭਣ 'ਚ ਹਮੇਸ਼ਾ ਲੱਗੇ ਰਹਿੰਦੇ ਨੇ। ਤੇ ਜੌਲੀ ਵੀਰ ਜੀ ਤੇ ਭਾਰਤ ਵੀਰ ਸਾਡੇ ਕੋਲੇ ਇਸ ਬੱਚੇ ਨੂੰ ਸਾਡੇ ਕੋਲ ਲੈ ਕੇ ਆਏ ਸੀ। ਇਹ ਅੰਬਾਲੇ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਤੇ ਹੀ ਰਹਿੰਦਾ ਸੀ। ਉਹਦੇ ਚੋਂ, ਕੂੜੇ ਚੋਂ, ਲਿਫਾਫਿਆਂ ਚੋਂ ਗੰਦ ਮੰਦ ਕੱਢ ਕੇ ਖਾਂਦਾ ਸੀ। ਕਿੱਥੇ ਸੀ ਇਹ ਵੀਰੇ?
ਮੰਜੀ ਸਾਹਿਬ ਗੁਰਦੁਆਰੇ ਕੋਲ ਨਾ, ਜੀਟੀ ਰੋਡ ਤੇ ਸਬਜ਼ੀ ਮੰਡੀ ਦੇ ਵਿੱਚ, ਉਸ ਤੋਂ ਬਾਅਦ ਵਿਚਾਲੇ।
ਅੱਛਾ, ਉੱਥੇ ਜਿਹੜਾ ਕੂੜੇ ਦਾ ਡੰਪ ਸੀ ਉਹਦੇ ਤੇ ਸੀ।
ਉੱਥੇ ਖਾਂਦਾ ਸੀ, ਹਾਂ।
ਜੋ ਮੰਡੀ ਚੋਂ ਬਾਹਰ ਕਬਾੜ ਗੇਰਦੇ ਤੇ
ਉਹ ਉਹਦੇ ਚੋਂ ਕੱਢ ਕੇ ਖਾ ਗਏ।
ਸਬਜ਼ੀਆਂ ਹੋ ਗਈਆਂ, ਉੱਥੇ ਹੀ ਸੂਰ, ਉੱਥੇ ਹੀ ਮਤਲਬ ਕਿ ਗਊਆਂ, ਕੁੱਤੇ ਖਾ ਰਹੇ ਨੇ ਤੇ ਉੱਥੇ ਨਾਲ ਹੀ ਉਹਨਾਂ ਦਾ ਨਾਲ ਹੀ ਬੈਠੇ ਖਾਂਦਾ ਹੁੰਦਾ ਸੀਗਾ ਇੱਕ ਸਾਲ ਤੋਂ ਪਿੱਛੇ।
ਇੱਕ ਸਾਲ ਹੋ ਗਿਆ ਸੀ ਉੱਥੇ।
ਹਾਂ, ਇੱਕ ਸਾਲ ਹੋ
ਬਾਕੀ ਪਾਣੀ ਵੀ ਨਾਲੀ ਚੋਂ ਪੀਂਦਾ ਤਾ, ਕੋਈ ਪਾਣੀ ਪੁਲਿਸ ਵਾਲੇ ਦਿੰਦੇ ਤੇ ਰੋਟੀ ਲੈ ਕੇ ਉਹ ਗੇਰ ਦਿੰਦਾ ਤਾ। ਪਾਣੀ ਦੇਣਾ ਪੀਣੇ ਨੂੰ, ਉਹ ਨਹੀਂ ਪੀਣਾ, ਨਾਲੀ ਚੋਂ ਪੀਣਾ।
ਨਹੀਂ, ਹੁਣ ਤਾਂ ਬਿਲਕੁਲ ਸਾਫ ਸੁਥਰਾ ਰਹਿੰਦਾ ਜੀ, ਬਿਲਕੁਲ ਐਸੀ ਕੋਈ ਐਕਟੀਵਿਟੀ ਨਹੀਂ ਕਰਦਾ, ਕੱਪੜੇ ਵੀ ਸਾਫ ਰਹਿੰਦੇ, ਕਦੀ ਕੋਈ ਗੰਦਗੀ ਨਹੀਂ ਕਰਦਾ।
ਠੀਕ ਹੈ, ਉਹ
ਹੁਣ ਤਾਂ ਬਹੁਤ ਠੀਕ ਆ। ਅਮਿਤ, ਤੇਰੇ ਪਾਪਾ ਦਾ ਕੀ ਨਾਮ ਹੈ ਤੇਰਾ?
ਦੂਸਰਾ ਇਹਨੇ ਇੱਕ
ਪਾਪਾ ਦਾ ਕੀ ਨਾਮ ਹੈ?
ਆਦੇ ਬਤਾ ਦੇ।
ਬਤਾਓ, ਪਾਪਾ ਦਾ ਨਾਮ ਕੀ ਹੈ?
ਮਹੀਪਾਲ।
हैं?
ਮਹੀਪਾਲ।
ਮਹੀਪਾਲ।
महिपाल। और मम्मी का नाम? माँ का नाम? माँ?
माँ का नाम? ਸਾਕਸ਼ੀ। ਠੀਕ। ਕਿਹੜੇ ਸਕੂਲ ਚ ਪੜ੍ਹਿਆ ਸੀ ਤੂੰ?
स्कूल का नाम?
ਸਕੂਲ ਦਾ ਨਾਮ ਕੀ ਸੀ ਤੇਰੇ ਦਾ?
जो मेरे को बताया था वही बता दे।
ਹੈ? ਤਲਸਮ। ਜਿਹੜੇ ਸ਼ਬਦ ਬੋਲ ਰਿਹਾ ਨਾ, ਮਤਲਬ ਇਹ ਵੀ ਬਹੁਤ ਮਾਇਨੇ ਰੱਖਦੇ ਆ, ਕਿਉਂਕਿ ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਬੋਲ ਹੀ ਨਹੀਂ ਸੀ ਰਿਹਾ। ਇੱਕ ਸਾਲ ਤਾਂ ਭਰਤ ਹੁਣੀ ਕਹਿੰਦੇ ਅਸੀਂ ਉੱਥੇ ਦੇਖਦੇ ਸੀ ਕੂੜੇ ਦੇ ਢੇਰ ਤੇ। ਉਹ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਟਾਈਮ ਤੋਂ ਇਹ ਘਰੋਂ ਨਿਕਲਿਆ ਹੋਊ ਜਾਂ ਕਿੱਦਾਂ, ਕਿਹੜੀ ਕੰਡੀਸ਼ਨ 'ਚ ਹੋਊ, ਕਿਵੇਂ ਉੱਥੇ ਪਹੁੰਚਿਆ। ਹੁਣ ਇੱਕ ਬੰਦਾ ਜਿਹੜਾ ਬੋਲਦਾ ਹੀ ਨਹੀਂ, ਉਹਨੂੰ ਕੋਈ ਬੁਲਾਉਂਦਾ ਹੀ ਨਹੀਂ, ਉਹਨੂੰ ਕਦੇ ਕਿਸੇ ਨੇ ਕਹਿਣਾ ਹੀ ਨਹੀਂ ਤੇਰਾ ਨਾਮ ਕੀ ਹੈ, ਤੂੰ ਕੌਣ ਆ, ਉਹਨੇ ਮੂੰਹ ਚੋਂ ਸ਼ਬਦ ਬੋਲ ਕੇ ਕੱਢਣਾ ਹੀ ਨਹੀਂ ਕੋਈ। ਉਹ ਚੁੱਪ ਰਹਿਣਾ ਹੀ ਸਿੱਖ ਲੈਂਦਾ, ਉਹ ਬੋਲਣਾ ਭੁੱਲ ਹੀ ਜਾਂਦਾ। ਤੇ ਹੁਣ ਸਾਡੇ ਕੋਲ ਵੀ ਆਏ ਨੂੰ 5 ਮਹੀਨੇ ਹੋ ਗਏ ਨੇ, 5-6 ਮਹੀਨੇ।
ਹਾਂਜੀ।
8 ਮਹੀਨੇ।
8 ਮਹੀਨੇ ਹੋ ਗਏ ਤੇ 8 ਮਹੀਨਿਆਂ 'ਚ ਆ ਪੰਜ ਸੱਤ ਸ਼ਬਦ ਹੀ ਬੋਲਣ ਲੱਗਿਆ ਹਜੇ ਤੱਕ। ਉਹ ਵੀ ਡਾਕਟਰ ਸਾਹਿਬ ਬਹੁਤ ਕੋਸ਼ਿਸ਼ ਕਰਦੇ ਨੇ, ਕਾਉਂਸਲਿੰਗ ਕਰਦੇ ਨੇ, ਰੋਜ਼ 1 ਘੰਟਾ ਇਹਦੇ ਤੇ ਮੰਨ ਲਓ ਟਾਈਮ ਅਸੀਂ ਲਾਉਂਦੇ ਆ, ਬੋਲ ਪੁੱਛਦੇ ਆ ਬਾਰ-ਬਾਰ, ਤੇਰਾ ਨਾਮ ਕੀ ਆ, ਤੂੰ ਕੌਣ ਆ, ਕਿੱਥੇ ਆ, ਤਾਂ ਇਹ ਥੋੜ੍ਹੇ ਥੋੜ੍ਹੇ ਸ਼ਬਦ ਬੋਲਣ ਲੱਗਿਆ। ਤੇ ਐਸੇ ਲੋਕ ਵਿਚਾਰੇ ਜਿਹੜੇ ਤੁਸੀਂ ਦੇਖਦੇ ਹੋ ਕੂੜੇ ਦੇ ਢੇਰਾਂ ਤੇ, ਸੜਕਾਂ ਦੇ ਉੱਤੇ ਬੈਠੇ ਹੁੰਦੇ ਆ, ਤੇ ਆਪਾਂ ਉਹਨਾਂ ਨੂੰ ਇਗਨੋਰ ਕਰਕੇ ਨਿਕਲ ਜਾਂਦੇ ਆ। ਆਪਾਂ ਹੋਰ ਕੁਝ ਵੀ ਨਹੀਂ ਕਰ ਸਕਦੇ, ਉਹਨਾਂ ਕੋਲੇ 5 ਮਿੰਟ ਖੜ੍ਹ ਕੇ ਗੱਲ ਹੀ ਕਰ ਲਿਆ ਕਰੀਏ, ਉਹਨਾਂ ਨਾਲ 10 ਮਿੰਟ ਟਾਈਮ ਹੀ ਸਪੈਂਡ ਕਰ ਲਿਆ ਕਰੀਏ। ਹੋਰ ਆਪਾਂ ਕੁਝ ਨਹੀਂ ਕਰ ਸਕਦੇ, ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਥੋੜ੍ਹਾ ਹੌਸਲਾ ਹੀ ਦੇਣਾ ਵੀ ਕਿਵੇਂ ਆ, ਕੀ ਹਾਲ ਆ ਤੇਰਾ, ਤੇਰਾ ਕੀ ਨਾਮ ਆ, ਤਾਂ ਜੋ ਉਹ ਘੱਟੋ ਘੱਟ ਬੋਲਣਾ ਤਾਂ ਸਿੱਖਣ। ਉਹ ਬੋਲਣਾ ਵੀ ਭੁੱਲ ਚੱਲੇ। ਉਹ ਇਨਸਾਨਾਂ ਦੀ ਦੁਨੀਆ 'ਚ ਰਹਿ ਕੇ ਵੀ ਜਾਨਵਰਾਂ ਵਰਗਾ ਜੀਵਨ ਬਤੀਤ ਕਰਨ ਲਈ ਮਜਬੂਰ ਹੋ ਜਾਂਦੇ ਆ, ਕਿਉਂਕਿ ਇਨਸਾਨ ਉਹਨਾਂ ਵੱਲ ਦੇਖਣਾ ਹੀ ਬੰਦ ਕਰ ਦਿੰਦਾ। ਜੇ ਤੁਸੀਂ ਪਹਿਚਾਣਦੇ ਹੋ ਇਹਨੂੰ ਜਾਂ ਜਾਣਦੇ ਹੋ ਇਹਨੂੰ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰੋ ਸਾਡੇ ਨੰਬਰ 8284800071 ਤੇ। ਸਾਨੂੰ ਜ਼ਰੂਰ ਜਾਣਕਾਰੀ ਦਿਓ ਵੀ ਇਹ ਵੀਰ ਨੂੰ ਅਸੀਂ ਪਹਿਲਾਂ ਕਿਤੇ ਦੇਖਿਆ ਵਾ। ਇਹ ਹੈ ਹਰਿਆਣੇ ਦਾ ਵਾ, ਇਸ ਇਲਾਕੇ ਦਾ ਹੀ ਹੈ ਕਿਤੇ ਦਾ। ਹੁਣ ਇਹ ਪਿੱਛੇ ਅਮਨਦੀਪ ਵੀਰਾ ਖੜ੍ਹਾ ਸਾਡਾ। ਅਮਨਦੀਪ ਵੀਰੇ ਨੂੰ ਵੀ ਅਸੀਂ ਅੰਬਾਲੇ ਤੋਂ ਵੀਰ ਹੁਣੀ ਲੈ ਕੇ ਆਏ ਜਦੋਂ ਅਸੀਂ ਗਏ ਸੀ ਉੱਥੋਂ ਨਾਲ ਜਾ ਕੇ। ਔਰ ਇਹ ਵੀਰ ਦੀ ਕੰਡੀਸ਼ਨ ਦੇਖੋ ਕੀ ਸੀ ਉਸ ਟਾਈਮ। ਇਸ ਘਰ ਦੇ ਟੁੱਟੇ ਹੋਏ ਦਰਵਾਜ਼ੇ ਆਪਣੇ ਆਪ 'ਚ ਬਿਆਨ ਕਰ ਰਹੇ। ਇਸ ਘਰ ਦੇ ਵਿੱਚ, ਇਸ ਘਰ ਦੇ ਜ਼ਿਆਦਾਤਰ ਮੈਂਬਰ ਤਾਂ ਕੰਧਾਂ ਤੇ ਟੰਗੇ ਹੋਏ ਨੇ ਫੋਟੋ ਦੇ ਰੂਪ ਵਿੱਚ, ਮਰ ਚੁੱਕੇ ਨੇ। ਇਸ ਘਰ ਦੇ ਵਿੱਚ ਇੱਕ ਸਰਦਾਰ ਪੁੱਤ ਸਰਦਾਰ ਅਮਨਦੀਪ ਸਿੰਘ ਇੱਥੇ ਰਹਿੰਦਾ, ਵਿੱਚੇ ਹੀ ਲੈਟਰਿਨ ਕਰਦਾ, ਉਹ ਸਾਰਾ ਦਿਨ ਸੜਕਾਂ ਤੇ ਤੁਰਿਆ ਫਿਰਦਾ, ਡੇਢ ਦੋ ਸਾਰਾ ਪਜਾਮਾ ਟਾਇਲਟ ਨਾਲ ਲਿਬੜਿਆ, ਵਿੱਚੇ ਹੀ ਥੋੜ੍ਹੀ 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 ਲੈਟਰਿਨ ਨਿਕਲੀ ਜਾਂਦੀ।
ਹੁੰਦੀ ਆ। ਘਰ ਦੇ ਵਿੱਚ ਦੇਖੋ, ਆਹ ਮੰਜਾ, ਆਹ ਬੈੱਡ ਦੇ ਉੱਤੇ ਵੀ ਲੈਟਰੀਨ ਆ। ਦੇਖੋ ਇੱਧਰ, ਇੱਥੇ ਹੀ ਪਿਸ਼ਾਬ ਕਰਦਾ ਵੀਰਾ। ਦੇਖੋ ਕੀੜੇ ਚੱਲੇ ਹੋਏ, ਚਿੱਟੇ ਚਿੱਟੇ ਸੁੰਡ। ਆਹ ਟਾਇਲਟ ਹੀ ਟਾਇਲਟ ਪਈ ਆ, ਦੇਖੋ ਜੀ, ਢੇਰ ਲੱਗੇ ਉਹ। ਅੱਜ ਇਹ ਵੀਰਾ ਸਾਡੇ ਕੋਲ ਇੱਥੇ ਸੇਵਾ ਕਰਾਉਂਦਾ, ਸਾਡਾ ਸਭ ਤੋਂ ਚੰਗੇ ਸੇਵਾਦਾਰਾਂ ਦੇ ਵਿੱਚੋਂ ਇੱਕ ਆ। ਜਿੰਨੇ ਸੰਗਤ ਸਾਨੂੰ ਪੁਰਾਣੇ ਕੱਪੜੇ ਦੇ ਕੇ ਜਾਂਦੇ, ਭੈਣ ਭਰਾ ਆਪਦੇ ਲਾਹੇ ਹੋਏ, ਤੇ ਉਹ ਕੱਪੜਿਆਂ ਦੀ ਛਾਂਟੀ ਕਰਨੀ, ਉਹਨਾਂ ਕੱਪੜਿਆਂ ਨੂੰ, ਲੇਡੀਜ਼ ਕੱਪੜਿਆਂ ਨੂੰ ਲੇਡੀਜ਼ ਵਾਲੇ ਪਾਸੇ, ਜੈਂਟਸ ਨੂੰ ਜੈਂਟਸ, ਬੱਚਿਆਂ ਨੂੰ ਬੱਚਿਆਂ ਵਾਲੇ ਪਾਸੇ, ਅਮਨਦੀਪ ਦੀ ਡਿਊਟੀ ਹੈ। ਉਹਨਾਂ ਦੀਆਂ ਜੇਬਾਂ ਦੇ ਵਿੱਚੋਂ ਕਈ ਵਾਰੀ ਪੈਸੇ ਨਿਕਲੇ ਆਉਂਦੇ ਆ, ਕਿਸੇ ਦੇ 5000, ਕਿਸੇ ਦੇ 10,000, ਇੱਕ ਦਿਨ 17,000 ਰੁਪਈਆ। ਇਮਾਨਦਾਰ ਇੰਨਾ, ਉਹਦੇ ਚੋਂ 1 ਰੁਪਈਆ ਵੀ ਨਿਕਲਦਾ, ਇਹਨੇ ਫੜਾ ਜਾਣਾ। ਕੁਛ ਰੁਪਈਏ 100, 200, 500 ਸਿੱਕੇ ਸੁੱਕੇ ਤਾਂ ਰੋਜ਼ ਹੀ ਨਿਕਲਦੇ ਰਹਿੰਦੇ ਆ, ਤੇ ਇਹਨੇ ਹਰ ਰੋਜ਼ ਹੀ ਕੱਢ ਕੇ ਦੇ ਕੇ ਜਾਣੇ ਆ ਸਰ। ਫਰਕ ਕੀ ਆ ਵੀ ਅਸੀਂ ਹੁਣ ਇਹਦੇ ਨਾਲ ਇੱਕ ਪਰਿਵਾਰ ਬਣ ਗਏ। ਇਹਦੇ ਵੀ ਜ਼ਿੰਦਗੀ 'ਚ ਕੁਛ ਐਸੇ ਹਾਲਾਤ ਬਣੇ ਸੀ, ਮੰਮੀ ਪਾਪਾ ਦੀ ਡੈਥ ਹੋ ਗਈ, ਭੈਣ ਵਿਆਹੀ ਗਈ, ਘਰ 'ਚ ਇਕੱਲਾ ਰਹਿ ਗਿਆ। ਔਰ ਘਰ ਦੇ ਹਾਲਾਤ ਅਸੀਂ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦੇ ਕੀ ਹੋ ਗਏ। ਔਰ ਇਹਦੇ ਆਪਣੇ ਹਾਲਾਤ ਤੁਸੀਂ ਦੇਖ ਕੇ ਥੋੜ੍ਹਾ ਮਹਿਸੂਸ ਕਰਿਓ ਵੀ ਕੀ ਸੀ। ਇਸੇ ਤਰ੍ਹਾਂ ਹੀ ਅਮਿਤ ਵੀ ਸ਼ਾਇਦ ਆਪਣੀ ਜ਼ਿੰਦਗੀ 'ਚ ਪਤਾ ਨਹੀਂ ਕਿਹੜੇ ਹਾਲਾਤਾਂ 'ਚੋਂ ਨਿਕਲ ਕੇ ਆਇਆ। ਮਾਂ-ਬਾਪ ਹੈਗੇ ਸੀ ਜਾਂ ਹੈ ਨਹੀਂ ਸੀ, ਜਾਂ ਨਾ ਹੋਇਆਂ ਵਰਗੇ ਸੀ, ਭੈਣ ਭਰਾ ਹੈਗੇ ਸੀ ਜਾਂ ਨਹੀਂ ਹੈਗੇ ਸੀ, ਜਿਨ੍ਹਾਂ ਨੇ ਇਹਨੂੰ ਇਸ ਹਾਲਤ ਤੱਕ ਜਾਣ ਲਈ ਖੁੱਲ੍ਹਾ ਛੱਡਤਾ, ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਵੀ ਅਮਿਤ ਹੈ ਕਿੱਥੇ। ਇੱਕ ਪਾਲਿਆ ਪਲੋਸਿਆ ਮਾਂ ਪਿਓ ਦਾ ਪੁੱਤ ਆ, ਭੈਣ ਦਾ ਭਰਾ ਵਾ, ਪੜ੍ਹਿਆ ਲਿਖਿਆ, ਇੰਗਲਿਸ਼ ਦੇ ਵਿੱਚ ਲਿਖਦਾ, ਜੇ ਕੋਈ ਸ਼ਬਦ ਪੁੱਛਦੇ ਇੰਗਲਿਸ਼ 'ਚ ਉਹਨਾਂ ਦੀ ਵਰਡਿੰਗ ਵੀ ਬੋਲਦਾ। ਮਤਲਬ ਕਿਤੇ ਤਾਂ ਇਹਦਾ ਜਨਮ ਹੋਇਆ ਹੀ ਸੀ ਨਾ, ਕਿਸੇ ਸਕੂਲ 'ਚ ਤਾਂ ਇਹ ਪੜ੍ਹਿਆ ਹੀ ਹੈ ਨਾ। ਸਕੂਲ ਦਾ ਕੀ ਨਾਂ ਲੈਂਦਾ ਹੁੰਦਾ ਜੀ?
ਮੋਹਿਤ ਪਬਲਿਕ ਸਕੂਲ।
ਮੋਹਿਤ ਪਬਲਿਕ ਸਕੂਲ ਕਹਿੰਦਾ ਹੁੰਦਾ ਨਾ। ਹੁਣ ਉਹ ਕਿੱਥੇ ਹੈ ਮੋਹਿਤ ਪਬਲਿਕ ਸਕੂਲ? ਮਤਲਬ ਹਜੇ ਇਹਦੇ ਥੋੜ੍ਹੇ ਥੋੜ੍ਹੇ ਸ਼ਬਦ ਬਣਨ ਲੱਗੇ ਆ। ਆਉਣ ਵਾਲੇ ਭਵਿੱਖ 'ਚ waheguru ਮਿਹਰ ਕਰਨ, ਇਹ ਸਾਰੀਆਂ ਜਾਣਕਾਰੀਆਂ ਵੀ ਦੇਵੇ ਤੇ ਆਪਣੇ ਘਰੇ ਵੀ ਜਾਵੇ। ਤੇ ਉਸ ਤੋਂ ਪਹਿਲਾਂ ਤੁਸੀਂ ਕੋਸ਼ਿਸ਼ ਕਰਿਓ, ਅਮਿਤ ਨਾਮ ਦੱਸਦਾ ਵੀਰ ਆਪਣਾ, ਜੇ ਤੁਸੀਂ ਇਹਨੂੰ ਪਛਾਣਿਆ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ, ਨਹੀਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦਾ ਘਰ ਪਰਿਵਾਰ ਮਿਲ ਜੇ। ਔਰ ਅਮਨਦੀਪ ਦੇ ਵੀ ਜੇ ਕੋਈ ਰਿਸ਼ਤੇਦਾਰ, ਮਾਮੇ, ਮਾਸੀਆਂ, ਭੂਆ, ਚਾਚੇ, ਤਾਏ, ਮਤਲਬ ਉਹਨਾਂ ਦੇ ਧੀਆਂ ਪੁੱਤ ਅੱਗੋਂ ਕੋਈ ਤਾਂ ਆ ਕੇ ਮਿਲ ਕੇ ਜਾਓ ਭਾਈ, ਕੋਈ ਤਾਂ ਆਓ ਇੱਕ ਅੱਧਾ ਜਾਣਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਇਹ ਆਪਣੇ ਅਸੀਂ ਇਹਦੇ ਹੈਗੇ ਆ। ਰੱਖੜੀਆਂ ਵੀ ਬੰਨ੍ਹੀਆਂ ਭੈਣਾਂ ਨੇ, ਇਹਦੇ ਗੁੱਟ ਨਹੀਂ ਖਾਲੀ ਛੱਡੇ। ਔਰ ਅਸੀਂ ਆਪਣੇ ਵੱਡੇ ਭਰਾ ਵਾਂਗੂ ਅਸੀਂ ਸਾਰੇ ਵਿਚਰਦੇ ਹਾਂ, ਆਪਸ ਵਿੱਚ ਇੱਕ ਪਰਿਵਾਰ ਆ ਅਸੀਂ। ਪਰ ਫਿਰ ਵੀ ਆਪਣੇ ਖੂਨ ਦੀ ਖਿੱਚ ਤਾਂਘ ਤਾਂ ਹੁੰਦੀ ਹੋਈ ਆ। waheguru ਜੀ ਕਾ ਖਾਲਸਾ, waheguru ਜੀ।